ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮਿੱਤਰੋ, ਅੱਜ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਜਿਹੜਾ ਕੰਮ ਅੱਜ ਹੋਇਆ ਮੈਂ ਕਦੇ ਜ਼ਿੰਦਗੀ 'ਚ ਸੋਚਿਆ ਨਹੀਂ ਸੀਗਾ। ਅੱਜ ਆਪਾਂ ਨੂੰ ਮੈਕ ਮਿਲੇ ਆ DJI company ਦੇ, ਤੇ ਕੰਪਨੀ ਨੇ ਆਪਾਂ ਨੂੰ ਫਰੀ ਦਿੱਤੇ। ਆਪਾਂ ਹੁਣੇ ਡੱਬਾ ਓਪਨ ਕਰਾਂਗੇ ਵੀਰੇ, ਬਿਲਕੁਲ ਫਰੀ ਕੰਪਨੀ ਨੇ ਦਿੱਤੇ ਆ। ਇੱਕ ਆਪਣਾ ਮਿੱਤਰ ਕੰਪਨੀ 'ਚ ਕੰਮ ਕਰਦਾ ਸੀ, ਤੇ ਜਦੋਂ ਉਹਨੇ ਮੈਨੂੰ ਕਿਹਾ ਖੋਲ ਦੇ ਕੇਵਲਾ ਬਾਈ, ਕਹਿੰਦਾ ਵੀ ਮਾਨ ਤੈਨੂੰ ਫਰੀ ਮੈਕ ਦੇਣੇ ਆ ਕੰਪਨੀ ਨੇ, ਵੀ ਤੂੰ ਪੁਰਾਣਾ ਬਲੌਗਰ ਲਾ ਲਾ, ਕਿਵੇਂ ਲਾ ਲਾ, ਵੀ ਤੂੰ ਸਾਡੇ ਮੈਕ ਲਾਏਗਾ, ਸਾਡੀ ਮਸ਼ਹੂਰੀ ਹੋਊ।
ਹਾਂ, ਆਪਾਂ ਨੂੰ ਯਕੀਨ ਨਹੀਂ ਹੋਇਆ, ਜਮਾ ਯਕੀਨ ਨਹੀਂ ਹੋਇਆ।
ਜਮਾ ਯਕੀਨ ਨਹੀਂ ਹੋਇਆ ਕੇਵਲਾ।
ਮੈਂ ਕਿਹਾ ਯਾਰ ਐਂ ਕੌਣ ਦਿੰਦਾ ਗਾ,
ਬਾਈ ਨੇ ਜਦੋਂ ਆਪਾਂ ਨੂੰ ਦੱਸਿਆ, ਕਹਿੰਦਾ ਬਾਈ ਦਲਜੀਤ ਨੂੰ ਦਿੱਤੇ ਆ, ਦਲਜੀਤ ਦੇ ਵੀ ਲੱਗੇ ਹੁੰਦੇ, ਉਹ ਵੀ ਬਲੌਗਿੰਗ ਕਰਦਾ ਨਾ, ਮਾੜੇ ਮੋਟੇ ਪਾਉਂਦਾ।
ਉਹਨੂੰ ਤਾਂ ਪੈਸੇ ਪੂਸੇ ਵੀ ਦਿੱਤੇ ਹੋਣਗੇ।
ਹਾਂ, ਉਹਨੂੰ ਤਾਂ ਕਹਿੰਦਾ ਬਾਈ ਸ਼ਾਇਦ ਕੰਪਨੀ ਨੇ ਪੈਸੇ ਵੀ ਦਿੱਤੇ ਆਪਦੀ ਪ੍ਰਮੋਸ਼ਨ ਦੇ, ਪਰ ਆਪਾਂ ਨੂੰ ਵੀ ਬਾਈ ਮੈਕ ਦਿੱਤਾ ਡੀ ਕੇਵਲ ਕਿੰਨੇ ਦੇ ਹੋਣਗੇ ਵੀਰੇ ਜੇ ਆਪਾਂ ਖਰੀਦਦੇ ਆ?
ਆਹ ਗੱਲ ਯਾਰ, ਮੁੱਲ ਤਾਂ ਇਹਦੇ 44,000 ਲਿਖਿਆ ਪਿਆ ਬਾਈ, ਆਪਾਂ ਨੂੰ ਤਾਂ ਪਤਾ ਨਹੀਂ, ਆਪਾਂ ਕੁਝ ਨਹੀਂ ਕਹਿ ਸਕਦੇ।
ਆ ਦਿਖਾਈ ਦਿਖਾਈ ਲਿਖਿਆ। ਹਾਂ,
ਇਹ ਤੇ ਲਿਖਿਆ ਹੋਇਆ ਮੁੱਲ ਤਾਂ ਇਹਦੇ ਐਂ ਤਾਂ ਇਹ ਤੇ ਲਿਖਿਆ ਹੋਇਆ 44,990 ਰੁਪਏ।
ਕਿੰਨਾ?
ਚੱਲ ਜਿੰਨੇ ਦਾ ਵੀ ਹੋਇਆ।
44,990 ਬਾਈ ਲਿਖਿਆ ਹੋਇਆ, ਪਰ ਇੰਨਾ ਕੁ ਮੈਨੂੰ ਪਤਾ ਵੀ ਮਾਰਕੀਟ ਦੇ ਵਿੱਚ ਇਹ 28-30 ਹਜ਼ਾਰ ਦੇ ਆ। ਤੇ ਬਾਈ ਫਰੀ ਬਿਲਕੁਲ, ਕਹਿੰਦੇ ਬਾਈ ਵੀ ਯਾਰ ਤੂੰ ਲਾਏਗਾ ਹਨਾ, ਕੰਪਨੀ ਦਾ ਪਤਾ ਨਹੀਂ ਬਈ ਸਿਸਟਮ ਦਾ, ਮੈਨੂੰ ਪਹਿਲਾਂ ਵਿਸ਼ਵਾਸ ਨਾ ਆਇਆ।
ਹਾਂ, ਤੈਨੂੰ
ਤੇ ਚੰਡੀਗੜ੍ਹੋਂ ਅਸੀਂ ਵਾਪਸ ਆਈ ਜਾਂਦੇ ਆ, ਇੱਥੇ ਹਲੇ ਖੜੇ ਆ।
ਭਵਾਨੀਗੜ੍ਹ ਭਾਰਤਮਾਲਾ ਰੋਡ ਤੇ।
ਤੇ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਦਿਲ ਤੋਂ DJI company ਦਾ ਬਾਈ, ਜਿਨ੍ਹਾਂ ਨੇ ਇੰਨਾ ਯੋਗ ਸਮਝਿਆ, ਤੇ ਉਸ ਮਿੱਤਰ ਦਾ।
ਆਹ ਦੇ DJI ਪੜ ਆ ਗਏ, ਇਹਦਾ ਬੜਾ ਸਮਾਨ ਆ ਓਏ।
ਆਏ ਹਾਏ, ਨਾਲ ਕਵਰ ਵੀ ਆ ਹਨਾ
ਸਹੀ ਗੱਲ ਆ ਬਾਈ, ਆ ਦੇ ਗੱਲ ਵੀ ਸਹੀ ਆ, ਚਾਰਜ ਚੂਰਜ ਸਾਰਾ ਕੁਛ।
ਬਾਈ। ਵਧੀਆ ਸਾਡੀ ਸੇਵਾ ਕਰੀ, ਖਵਾਇਆ ਪਿਆਇਆ।
ਚੱਕ ਬਾਈ, ਹੁਣ ਖੋਲੇਂਗੇ? ਖੋਲੀ ਇਹਨਾਂ ਨੂੰ,
ਖੋਲ ਦੇ, ਖੁੱਲ ਜਾ, ਸਿਮ ਸਿਮ ਕਰ ਦੇ।
ਇਹਦੀ ਆਵਾਜ਼ ਵੀ ਚੈੱਕ ਕਰਦੇ ਸੀ ਵੀਡੀਓ ਚ।
ਹਾਂ, ਲਾ ਕੇ ਵੀ ਵੀਡੀਓ ਆਪਾਂ ਬੋਲਾਂਗੇ, ਬਾਅਦ ਚੈੱਕ ਕਰਾਵਾਂਗੇ ਵੀਰੇ। ਤੇ ਕਰੇ ਆਏ ਹਾਏ
ਚੱਕ ਆਹਾ, ਚੱਲ ਪਏ ਤਾਂ ਹੀ ਚੱਲ ਪਏ।
ਆਏ ਹਾਏ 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 ਹਾਏ।
ਤਿੰਨੇ ਚਾਰਜ, ਅੱਧੇ ਚਾਰਜ ਨੇ ਹਨਾ।
ਹਾਂ, ਅੱਧੇ ਅੱਧੇ। ਨਾਲੇ ਮੇਰੇ ਕੋਲੇ ਕੇਵਲ ਮੈਕ ਸੀਗੇ ਆਪਣੇ ਰੋਡ ਕੰਪਨੀ ਦੇ, ਤੇ ਫਿਰ ਮੈਂ ਉਹ ਦੇ ਤੇ ਕੱਲ ਕਿਸੇ ਮਿੱਤਰ ਪਿਆਰੇ ਨੂੰ।
ਹਾਂ ਹਾਂ ਬਾਈ, ਲੈ ਇਹ ਚ ਲੱਗਦੇ ਕਿੱਲੀ, ਆਹੀ ਕਿੱਲੀ ਲਾ ਦਿੰਦੇ।
ਉਹ ਤੂੰ ਹੀ ਲਾ ਕੇ ਮੇਰੇ ਸਾਰਾ, ਮੈਨੂੰ ਤਾਂ ਪਤਾ ਨਹੀਂ।
ਲੈ ਵੀ ਆਈਫੋਨ ਵਾਲੀ ਕਿੱਲੀ ਲਾ ਤੇ ਇਹ ਚੈੱਕ ਕਰਕੇ ਦੇਖਦੇ ਇਹਨਾਂ ਨੂੰ, ਫਿਰ ਦੱਸਾਂਗੇ ਵੀ।
ਹਾਂ, ਇਸ ਤੋਂ ਬਾਅਦ ਤੁਹਾਨੂੰ ਇਹਨਾਂ ਦੀ ਆਵਾਜ਼ ਦਿਖਾਵਾਂਗੇ ਬਾਈ। ਡੱਬੀ ਦੇ ਵਿੱਚ ਆ ਡੱਬੀ ਚਾਰਜ ਹੋ ਜਾਂਦੀ ਹੈ, ਕੱਲਾ ਕੱਲਾ ਚਾਰਜ ਨਹੀਂ ਲਾਉਣਾ ਪੈਂਦਾ।
ਚੱਲ ਪਈ, ਚੱਲ ਪਿਆ ਹੈਂ।
ਤੇ ਬਹੁਤ ਵੱਡੇ ਵੱਡੇ ਬੰਦਿਆਂ ਕੋਲ ਇਹਦੇ ਨਾਲ ਦੇ ਮੈਕ ਆ। ਮੈਂ ਤਾਂ ਕਦੇ ਸੋਚਿਆ ਨਹੀਂ ਆਪਾਂ ਇੰਨੇ ਮਹਿੰਗੇ ਖਰੀਦ ਲਾਂਗੇ।
ਚੱਲ ਇਹਦਾ ਹੀ ਆਉਣ ਹੋ ਗਏ ਬਾਈ, ਐਂ ਲੈ ਐਂ ਕਰਦਾ
ਆਉਣ ਲੈ ਆਓ ਜੀ, ਹੁਣ ਮੈਕ ਲਾ ਕੇ ਗੱਲਬਾਤ ਕਰਦੇ ਆਂ।
ਬਈ।
ਤੇ ਆਹ ਮੈਕ ਹੈ ਜੀ, ਆਹ ਤਾਂ ਹੁਣ ਲੱਗੇ ਹੀ ਹੁੰਦੇ ਚੁੰਡੀ ਵਾਲਾ ਇਸ ਤਰ੍ਹਾਂ, ਪਰ ਇਹਦੇ ਨਾਲ ਕੇਬਲ ਆ ਦੇਖੀ, ਇੱਕ ਆਹ ਨਾਲ ਮੈਗਨੇਟ ਹੈ।
ਹਾਂ ਹਾਂ ਹਾਂਜੀ, ਚੁੰਬਕ ਵਾਲਾ ਇਹ ਰੋਡ ਦੇ ਨਾਲ ਨਹੀਂ ਹੁੰਦਾ।
ਐ ਜਿਵੇਂ ਮੰਨ ਲਾ ਕੋਈ ਦੂਜੇ ਵੀਡੀਓ ਬਣਾਉਂਦੇ ਆ, ਪਰਦੇ ਨਾਲ ਮੈਕ ਵੀ ਪਤਾ ਨਾ ਲੱਗੇ ਕਿੱਥੇ ਲੱਗਿਆ, ਸਿਰਫ ਆਹੀ ਦਿਸੇ।
ਹਾਂ ਬਾਈ, ਸਹੀ ਗੱਲ ਆ।
ਇਹ ਵੀ ਕਈਆਂ ਨੇ ਤੁਸੀਂ ਦੇਖਿਆ ਹੋਣਾ ਇੰਟਰਵਿਊਆਂ ਦੇ ਵਿੱਚ।
ਲੈ ਬਾਈ ਵਰਗੇ ਵੀ ਖੜ ਗਏ ਸਾਰੇ, ਅਸੀਂ ਮਾਈਕ ਦੇਖਦੇ ਨਾਲ, ਹਾਂ ਨਾਲੇ ਬਾਜ਼ ਚੈੱਕ ਕਰਦੇ ਆ ਬਾਈ ਨੂੰ ਪਤਾ।
ਆ ਬਾਈ ਹੁਣ ਆਏ ਆ ਆਪਣੇ ਕੋਲੇ, ਇਹਨਾਂ ਨੂੰ ਮੈਂ ਬਾਈ ਮਾੜਾ ਜਿਹਾ ਅਸੀਂ ਵੀਡੀਓ ਬਣਾ ਲਈਏ ਤੇ ਫੇਰ ਕਰਦੇ ਆ। ਕੀ ਹਾਲ ਆ ਵੀਰੇ? ਕਿਹੜਾ ਪਿੰਡ ਆ ਬਾਈਆਂ ਦਾ?
ਹੋਰ ਕੀ ਹਾਲ ਨੇ ਬਾਈ?
ਵੀਡੀਓ ਦੇਖਦੇ ਹੁੰਦੇ ਹੋ?
ਵਧੀਆ ਜੀ, ਵਧੀਆ ਬਾਈ ਜੀ।
ਫੱਗੂ ਵਾਲੇ ਤੋਂ ਆ, ਜਗਮਨ ਦੇ ਪਿੰਡੋਂ।
ਲੈ ਮੈਂ ਮਾਈਕ ਲੈ ਲੈ ਬੋਣੀ ਪਹਿਲੀ ਤੁਹਾਡੀ ਇਹਨੇ ਕੀਤੀ ਹੈ, ਵਧੀਆ।
ਹਾਂਜੀ ਹਾਂਜੀ, ਵਧੀਆ ਬਾਈ ਜੀ, ਬਹੁਤ ਵਧੀਆ।
ਕਰਨੀ ਤਾਂ ਅਸੀਂ ਇੱਕ ਕਿਸੇ ਭਲੇ ਦੀ ਵੀਡੀਓ ਸੀਗੀ ਇਹਨਾਂ ਮਾਈਕਾਂ ਦੇ, ਅਸੀਂ ਆਖਿਆ ਵੀ ਉੱਥੇ ਓਪਨ ਕਰਾਂਗੇ, ਕੋਈ ਬੰਦਾ ਹੈਂਡੀਕੈਪਡ 100% ਤੇ ਚਾਹ ਦਾ ਕੰਮ ਕਰਦਾ ਤੇ ਉਹਦੀ ਕਰਨੀ ਸੀ।
ਹੋਰ ਜੀ ਬਾਈ। ਹਾਂਜੀ ਹਾਂ
ਉਹ ਨਾ 5 ਵਜੇ ਚਲਾ ਜਾਂਦਾ ਸੀ, ਥੋੜਾ ਜਿਹਾ ਲੇਟ ਹੋ ਗਏ। ਮੈਂ ਕਿਹਾ ਆਪਾਂ ਉੱਥੇ ਉਹ ਬਾਈ ਕੋਲੇ ਜਾ ਕੇ ਭਲੇ ਦੀ ਵੀਡੀਓ ਕਰਾਂਗੇ ਪਹਿਲਾਂ ਇਸ ਮਾਈਕਾਂ 'ਚ। ਬਾਈ ਬਹੁਤ ਚਾਅ, ਦੁਬਾਰਾ ਫਿਰ ਤੋਂ DJI company ਦਾ ਧੰਨਵਾਦ ਕਰਦੇ ਆ, ਉਹ ਮੇਰੇ ਮਿੱਤਰ ਦਾ, ਉਹਨਾਂ ਦਾ ਧੰਨਵਾਦ ਕਰਦੇ ਆ, ਜਿਉਂਦਾ ਵਸਦਾ ਰਵੇ।
ਤੇ ਯਾਰ ਇੰਨੀ ਖੁਸ਼ੀ ਹੋਈ ਵੀ ਆਪਾਂ ਨੂੰ ਐਡੀ ਵੱਡੀ DJI company, ਜਿਨ੍ਹਾਂ ਦੇ ਜਹਾਜ਼, ਡਰੋਨ ਵੀ ਇੰਨੇ ਮਸ਼ਹੂਰ ਨੇ, ਆਹ ਮਾਈਕ ਵੀ ਵੱਡੇ ਵੱਡੇ ਬੰਦਿਆਂ ਕੋਲੇ ਨੇ, ਉਹਨਾਂ ਨੇ ਆਪਾਂ ਨੂੰ ਬਿਲਕੁਲ ਫਰੀ ਦਿੱਤੇ। ਮਾਨ ਸਾਹਿਬ, ਤੁਹਾਡੀ ਜੇਬ ਤੇ ਲੱਗੇ ਹੋਣਗੇ ਤਾਂ ਸਾਡੀ ਮਸ਼ਹੂਰੀ ਹੋਊ, ਇਹੀ ਸਮਝਿਆ ਹੋਣਾ। ਤੇ ਐਡੇ ਤਾਂ ਆਪਾਂ ਹੋਰ ਤਾਂ ਕੁਛ ਆਪਣੇ ਪੱਲੇ ਹੈ ਨਹੀਂ ਐਡੀ ਕੋਈ ਗੱਲਬਾਤ। ਤੇ ਬਾਈ ਅੱਜ ਕੋਈ ਖੁਸ਼ੀ ਦਾ ਟਿਕਾਣਾ ਨਹੀਂ ਯਾਰ, ਜਿਹੜੀ ਚੀਜ਼ ਆਪਾਂ ਇੰਨਾ 28-30 ਹਜ਼ਾਰ ਲਾਉਣ ਤੋਂ ਚਾਲੂ ਹੁੰਨੇ ਆ ਤੇ ਆਪਾਂ ਨੂੰ ਫਰੀ ਮਿਲ ਜੇ ਯਾਰ, ਹਨਾ, ਇੱਕ ਆਪਣੀ ਰੋਜ਼ ਦੀ ਵਰਤੋਂ ਦੀ ਚੀਜ਼ ਜਿਹੜੀ ਆਪਣਾ ਮੇਨ ਸੰਦ ਆ। ਹੁਣ ਵੀਰੇ ਜਿਹੜੇ ਆ ਪ੍ਰਮੋਸ਼ਨ ਆ ਜਾਂ ਵੀਡੀਓ ਪਾਇਆ ਕਰਨਗੀਆਂ, ਤੁਹਾਨੂੰ ਵਧੀਆ ਆਵਾਜ਼ ਆਇਆ ਕਰੂ। ਇਹਨਾਂ ਦੀ ਕੁਆਲਿਟੀ ਵੀ ਕਿੰਨੀ ਦੂਰ ਜਾਵਾਂ ਤਾਂ ਵੀ ਆਵਾਜ਼ ਵਧੀਆ ਰਹੂਗੀ। ਤੇ ਮੇਰਾ ਵੀਰ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ, ਅੱਜ ਬਹੁਤ ਖੁਸ਼ ਹੈ ਤੁਹਾਡਾ ਭਰਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।